ਬਹੁਤ ਵਾਰ ਇਨਸਾਨ ਗਲਤ ਰਸਤੇ ਤੇ ਚੱਲਣ ਲੱਗ ਪੈਂਦਾ ਹੈ, ਗਲਤ ਤਰੀਕੇ ਦੇ ਨਾਲ ਪਰਮੇਸ਼ਵਰ ਨੂੰ ਮੰਨਣਾ ਸ਼ੁਰੂ ਕਰ ਦਿੰਦਾ ਹੈ। ਅੱਜ ਪਰਮੇਸ਼ਵਰ ਦੇ ਵਚਨ ਨੂੰ ਬੜੇ ਧਿਆਨ ਦੇ ਕੇ ਸੁਣਨਾ ਔਰ ਸਮਝਣਾ ਹੈ। ਪਰਮੇਸ਼ਵਰ ਇੱਕ ਜਿਉਂਦਾ ਪਰਮੇਸ਼ਵਰ ਹੈ, ਨਾ ਤੇ ਉਹ ਮੂਰਤੀ ਦੇ ਵਿੱਚ ਵਸਦਾ ਹੈ ਤੇ ਨਾ ਹੀ ਕਿਸੇ ਤਸਵੀਰ ਦੇ ਵਿੱਚ ਵਸਦਾ ਹੈ। ਤਸਵੀਰ ਤੇ ਇੱਕ ਮੂਰਤ ਇਨਸਾਨ ਦੇ ਹੱਥ ਦੀ ਬਣਾਈ ਹੋਈ ਇੱਕ ਕਾਰਾਗਰੀ ਹੈ। ਇਨਸਾਨ ਨੇ ਕਿਸੇ ਤਸਵੀਰ ਨੂੰ ਬਣਾਇਆ, ਉਹਨੇ ਇੱਕ ਉਹਨੂੰ ਦੱਸ ਦਿੱਤਾ, ਪਰਮੇਸ਼ਵਰ ਦਾ ਰੂਪ ਦੇ ਦਿੱਤਾ। ਔਰ ਕਈ ਲੋਕ ਤਸਵੀਰ ਨੂੰ ਮੰਨਣਾ ਸ਼ੁਰੂ ਕਰ ਦਿੰਦੇ ਆ, ਕਿਸੇ ਵੀ ਪ੍ਰਕਾਰ ਦਾ ਬੁੱਤ ਬਣਾ ਦੇਣ, ਉਸ ਨੂੰ ਮੰਨਣਾ ਸ਼ੁਰੂ ਕਰ ਦਿੰਦੇ ਆ। ਪਿਆਰਿਓ, ਪ੍ਰਭੂ ਯਿਸੂ ਮਸੀਹ ਦੀ ਪਵਿੱਤਰ ਬਾਣੀ ਦੱਸਦੀ ਆ ਔਰ ਕੀ ਸਮਝਾਉਣਾ ਕਰਦੀ ਹੈ, ਬੜੇ ਗੌਰ ਦੇ ਕੇ ਸੁਣਦੇ ਆ। ਜ਼ਬੂਰਾਂ ਦਾ ਗ੍ਰੰਥ, ਉਹਦਾ ਇੱਕ ਸੌ ਪੰਦਰਾਂ ਅਧਿਆਇ ਤੇ ਦੋ ਆਇਤ ਵਿੱਚ ਬਾਣੀ ਨੂੰ ਪੜ੍ਹ ਕੇ ਵੇਖਦੇ ਆ। ਅਸੀਂ ਜਿਉਂਦੇ ਪਰਮੇਸ਼ਵਰ ਨੂੰ ਮੰਨਣ ਵਾਲੇ ਲੋਕ ਆ। ਜੇਕਰ ਹਜੇ ਵੀ ਕੋਈ ਇਨਸਾਨ ਆ ਮੰਨਦਾ ਤਾਂ ਪ੍ਰਭੂ ਯਿਸੂ ਮਸੀਹ ਨੂੰ ਆ। ਹਜੇ ਵੀ ਕਿਸ ਕਿਸੇ ਵੇਲੇ ਜੇਕਰ ਕਿਸੇ ਵੀ ਪ੍ਰਕਾਰ ਦੀ ਮੂਰਤ ਹੈ, ਭਾਵੇਂ ਖੁਦ ਕਿਉਂ ਨਹੀਂ ਪ੍ਰਭੂ ਯਿਸੂ ਮਸੀਹ ਦੀ ਮੂਰਤ ਬਣਾਈ, ਕਿਉਂ ਨਹੀਂ ਖੁਦ ਉਹਦੀ ਤਸਵੀਰ ਬਣਾਈ, ਜੇਕਰ ਉਸ ਨੂੰ ਝੁਕ ਕੇ ਮੱਥਾ ਟੇਕਦਾ ਹੈ, ਉਹਦੇ ਅੱਗੇ ਕੋਈ ਅਗਰਬੱਤੀ ਧੂਪ ਬੱਤੀ ਕਰਦਾ ਹੈ, ਇਹ ਉਹ ਅੱਜ ਵੀ ਪਰਮੇਸ਼ਵਰ ਤੋਂ ਦੂਰ ਹੈ। ਅੱਜ ਵੀ ਉਹ ਪਰਮੇਸ਼ਵਰ ਤੋਂ ਦੂਰ ਹੈ। ਪਰਮੇਸ਼ਵਰ ਪੱਥਰਾਂ ਵਿੱਚ ਨਹੀਂ, ਪਰਮੇਸ਼ਵਰ ਤਸਵੀਰ ਵਿੱਚ ਨਹੀਂ। ਪਿਆਰਿਓ, ਜਾਣਿਓ ਪਰਮੇਸ਼ਵਰ ਦੀ ਬਾਣੀ ਕੀ ਕੁਝ ਕਹਿ ਰਹੀ ਆ। ਕੋਈ ਇਨਸਾਨ ਰੱਬ ਦੀ ਕੀਮਤ ਦੇ ਸਕਦਾ ਹੈ? ਹੱਥ ਖੜਾ ਕਰਕੇ ਕੋਈ ਕਹਿ ਦੇਵੇ ਮੈਂ ਰੱਬ ਦੀ ਕੀਮਤ ਦੇ ਸਕਦਾ ਹਾਂ। ਪਰ ਅੱਜ ਦੇ ਬਾਜ਼ਾਰ ਦੇ ਵਿੱਚ ਤੁਸੀਂ ਵੇਖਦੇ ਜੇ, ਅੱਜ ਦੇ ਯੁੱਗ ਵਿੱਚ ਵੇਖਦੇ ਜੇ, ਰੱਬ ਦੀ ਕੀਮਤ ਅਦਾ ਕੀਤੀ ਜਾ ਰਹੀ ਆ। ਇਹ ਤਸਵੀਰ ਵੀਹ ਰੁਪਈਆਂ ਦੀ ਆ, ਇਹ ਵੀਹ ਰੁਪਈਆਂ ਦਾ ਰੱਬ ਲਿਆ ਕੇ ਤੇ ਘਰ ਵਿੱਚ ਬਿਠਾ ਕੇ ਉਹਨੂੰ ਕੰਧ ਦੇ ਨਾਲ ਲਟਕਾ ਕੇ ਉਹਦੀ ਪੂਜਾ ਕਰਨੀ ਕੀ ਕਰ ਦਿੰਦੇ ਆ। ਪੱਥਰ ਦੀ ਮੂਰਤ ਉਸ ਕਾਰੀਗਰ ਨੇ ਤਿਆਰ ਕੀਤੀ ਹੈ, ਉਹਨੇ ਤਿਆਰ ਕੀਤੀ ਹੈ, ਆਪਣੀ ਇੱਕ ਕਲਾ ਵਿਖਾਈ ਹੈ, ਪਰ ਉਹਦੀ ਰੱਬ ਦੀ ਕੀਮਤ ਨਹੀਂ ਕੋਈ ਦੇ ਸਕਦਾ। ਪਰ ਉਸ ਕਾਰੀਗਰ ਨੇ ਉਹ ਸੂਰਤ ਬਣਾਈ ਔਰ ਉਹਨੂੰ ਵੇਚ ਦਿੱਤੀ ਆ ਸੌ ਦੀ। ਤੇ ਕੀ ਅਸੀਂ ਰੱਬ ਦੀ ਕੀਮਤ ਦੇ ਚੁੱਕੇ ਆ? ਰੱਬ ਦੀ ਕੋਈ ਕੀਮਤ ਨਹੀਂ ਦੇ ਸਕਦਾ, ਰੱਬ ਦੀ ਕੋਈ ਕੀਮਤ ਅਦਾ ਨਹੀਂ ਕਰ ਸਕਦਾ। ਪਿਆਰਿਓ, ਇਹ ਸਾਡੇ ਮਨ ਦੇ ਵਹਿਮ ਤੇ ਭਰਮ ਆ। ਜੇਕਰ ਪਰਮੇਸ਼ਰ ਵਸਦਾ ਹੈ ਤੇ ਜਿਉਂਦੇ ਇਨਸਾਨ ਵਿੱਚ ਵਸਦਾ ਹੈ। ਸਭ ਬੋਲੇਗਾ ਹਾਲੇਲੂਇਆ, ਹਾਲੇਲੂਇਆ। ਪਰਮੇਸ਼ਰ ਪੱਥਰਾਂ ਵਿੱਚ ਨਹੀਂ, ਪਰਮੇਸ਼ਰ ਤਸਵੀਰ ਵਿੱਚ ਨਹੀਂ, ਪਰਮੇਸ਼ਰ ਇਨਸਾਨ ਵਿੱਚ ਵਸਦਾ ਹੈ। ਤੇ ਜਿਸ ਨੂੰ ਅੱਜ ਇਨਸਾਨ ਜਾਣਦਾ ਨਹੀਂ ਆ ਔਰ ਭੁੱਲ ਵਿੱਚ ਪੈ ਗਿਆ। ਬਾਣੀ ਕੀ ਕੁਝ ਕਹਿ ਰਹੀ, ਬੜੇ ਗੌਰ ਦੇ ਕੇ ਸੁਣਦੇ ਆ।
ਕੌਮਾਂ ਕਿਉਂ ਆਖਣ,
ਕੌਮਾਂ ਕਿਉਂ ਆਖਣਾ,
ਉਹਨਾਂ ਦਾ ਪਰਮੇਸ਼ਰ ਕਿੱਥੇ ਹੋ?
ਉਹਨਾਂ ਦਾ ਪਰਮੇਸ਼ਰ ਕਿੱਥੇ ਹੈ?
ਸਾਡਾ ਪਰਮੇਸ਼ਰ ਸਵਰਗ ਵਿੱਚ ਸਵਰਗ ਵਿੱਚ ਹੈ।
ਸਾਡਾ ਪਰਮੇਸ਼ਰ ਸਵਰਗ ਦੇ ਵਿੱਚ ਬਿਰਾਜਮਾਨ ਹੈ।
ਉਹਨੇ ਜੋ ਚਾਹਿਆ
ਉਹਨੇ ਜੋ ਕੁਝ ਵੀ ਚਾਹਿਆ ਸੋ ਕੀਤਾ ਹੈ।
ਸੋ ਕੀਤਾ। ਉਹਨਾਂ ਦੇ ਬੁੱਤ
ਹਾਂ, ਬੁੱਤਾਂ ਦੀ ਗੱਲ ਚੱਲ ਰਹੀ ਆ। ਬੁੱਤ ਕਿਸੇ ਦਾ ਵੀ ਹੋਵੇ, ਤੁਸੀਂ ਬੁੱਤ ਪ੍ਰਭੂ ਯਿਸੂ ਮਸੀਹ ਦਾ ਬਣਾ ਕੇ, ਉਹਦੀ ਤਸਵੀਰ ਬਣਾ ਕੇ ਉਹਨੂੰ ਤੁਸੀਂ ਸਜਦਾ ਨਹੀਂ ਕਰ ਸਕਦੇ, ਉਹਨੂੰ ਤੁਸੀਂ ਧੂਪ ਵੱਟੀ ਨਹੀਂ ਕਰ ਸਕਦੇ, ਕਿਉਂਕਿ ਤੁਸੀਂ ਰੱਬ ਦੀ ਕੀਮਤ ਨਹੀਂ ਦੇ ਸਕਦੇ। ਅੱਜ ਜਾਣਨਾ ਹੈ ਰੱਬ ਕਿੱਥੇ ਵਸਦਾ ਹੈ। ਨਾ ਤੇ ਰੱਬ ਮੂਰਤ ਵਿੱਚ ਵਸਦਾ ਹੈ, ਨਾ ਉਹ ਤਸਵੀਰ ਵਿੱਚ ਜਿਹੜੀ ਅੱਜ ਅਸੀਂ ਸੌ ਰੁਪਏ ਦੀ ਲੈ ਕੇ ਆਏ ਆ, ਦੋ ਸੌ ਰੁਪਏ ਦੀ ਲੈ ਕੇ ਆਏ ਆ। ਬਹੁਤ ਵਾਰ ਇਨਸਾਨ ਮਨ ਵਿੱਚ ਕਹਿੰਦਾ, ਮੈਂ ਸੋਨੇ ਦਾ ਰੱਬ ਬਣਾ ਦੇਵਾਂਗਾ, ਸੋਨੇ ਦਾ ਚਾਂਦੀ ਦਾ ਰੱਬ ਬਣਾ ਕੇ ਮੈਂ ਸ਼ੀਸ਼ੇ ਦੇ ਵਿੱਚ ਮੜ੍ਹ ਦੇਵਾਂਗਾ। ਭਾਵੇਂ ਉਹਨੂੰ ਹੋਰ ਵੀ ਕਿਸੇ ਮਹਿੰਗੀ ਵਸਤੂ ਦੇ ਵਿੱਚ ਮੜ੍ਹ ਦੇ, ਪਰ ਉਹ ਤੇਰੇ ਨਾਲ ਗੱਲ ਨਹੀਂ ਕਰੇਗਾ। ਉਹ ਮੂਰਤ, ਉਹ ਲਟਕੀ ਹੋਈ ਤਸਵੀਰ ਤੇਰੇ ਨਾਲ ਗੱਲ ਨਹੀਂ ਕਰੇਗੀ। ਪਿਆਰਿਓ, ਅੱਜ ਜਾਣੀਏ, ਸੱਚ ਨੂੰ ਜਾਣੀਏ ਔਰ ਸੱਚ ਨੂੰ ਜਾਣ ਕੇ ਆਪਣੇ ਮਨ ਨੂੰ ਬਦਲੀਏ ਔਰ ਜਿਉਂਦੇ ਪਰਮੇਸ਼ਰ ਵੱਲ ਧਿਆਨ ਕਰੀਏ। ਬਾਣੀ ਕੀ ਕੁਝ ਕਹਿ ਰਹੀ, ਬੜੇ ਗੌਰ ਦੇ ਕੇ ਸੁਣਦੇ ਆ।
ਉਹਨਾਂ ਦੇ ਬੁੱਤ
ਉਹਨਾਂ ਦੇ ਬੁੱਤ
ਸੋਨਾ ਚਾਂਦੀ ਹੀ ਹਨ।
ਹਾਂ, ਇੱਕ ਕਾਰੀਗਰ ਨੇ ਮੂਰਤ ਬਣਾਈ ਸੋਨੇ ਤੇ ਚਾਂਦੀ ਦੀ, ਮਿੱਟੀ ਤੋਂ ਤਿਆਰ ਕੀਤੀ ਆ, ਉਹਦੇ ਤੇ ਰੰਗ ਰੂਪ ਚਾੜ ਦਿੱਤਾ, ਕਲਰ ਕਰ ਦਿੱਤਾ, ਕਲਰਫੁੱਲ ਬਣਾ ਦਿੱਤਾ। ਉਹ ਬਾਜ਼ਾਰ ਦੇ ਵਿੱਚ ਜਿਹੜੀ ਚੰਗੀ ਸੋਨੇ ਦੀ ਮੂਰਤੀ ਆ ਕਰੋੜਾਂ 'ਚ ਆ, ਜਿਹੜੀ ਚਾਂਦੀ ਦੀ ਉਹ ਲੱਖਾਂ 'ਚ ਆ, ਤੇ ਜਿਹੜੀ ਮਿੱਟੀ ਦੀ ਆ ਉਹ ਸੌਵਾਂ 'ਚ ਆ, ਤੇ ਜਿਹੜੀ ਤਸਵੀਰ 'ਚ ਉਹ ਰੁਪਇਆਂ 'ਚ ਆ। ਵੇਖੋ, ਕਰੋੜਾਂ ਵਾਲਾ ਵੀ ਰੱਬ, ਲੱਖਾਂ ਵਾਲਾ ਵੀ ਰੱਬ, ਔਰ ਹਜ਼ਾਰਾਂ ਵਾਲਾ ਵੀ, ਰੁਪਇਆਂ ਵਾਲਾ ਵੀ। ਪਰ ਜਿਹੜੇ ਇਹ ਪੱਥਰ ਦੇ, ਸੋਨੇ ਦੇ, ਚਾਂਦੀ ਦੇ ਇਹ ਬੁੱਤ ਬਣਾਏ, ਪਰਮੇਸ਼ਰ ਦਾ ਰੂਪ ਆ, ਪਰਮੇਸ਼ਰ ਦਾ ਆਕਾਰ ਦੇ ਕੇ, ਉਹ ਪਿਆਰਿਓ ਬੋਲਦੇ ਹੈਗੇ? ਖਰਚੇ ਕਰੋੜਾਂ ਰੁਪਏ, ਉਹ ਬੋਲੇ ਫੇਰ ਨਾ ਸਾਡੇ ਨਾਲ ਤੇ ਗੱਲ ਕਿਸ ਤਰ੍ਹਾਂ ਦੀ ਲੱਗਦੀ ਆ? ਚੰਗੀ ਨਹੀਂ ਨਾ ਲੱਗਦੀ। ਬਾਣੀ ਕੀ ਕੁਝ ਕਹਿ ਰਿਹਾ? ਸੱਚ ਨੂੰ ਜਾਣਨ ਦੀ ਲੋੜ ਹੈ। ਬਾਣੀ ਕੀ ਕੁਝ ਕਹਿ ਰਿਹਾ ਜੀ? ਪੜ੍ਹਦੇ ਨੇ ਆ।
ਉਹਨਾਂ ਦੇ ਬੁੱਤ
ਉਹਨਾਂ ਦੇ ਬੁੱਤ
ਸੋਨਾ ਚਾਂਦੀ ਹੀ ਹਨ।
ਕਹਿੰਦਾ ਸੋਨਾ ਚਾਂਦੀ ਹੀ ਬੁੱਤ ਹਨ।
ਉਹ ਇਨਸਾਨ ਦੇ ਹੱਥਾਂ
ਉਹ ਹੱਥਾਂ ਦੇ, ਇਨਸਾਨ ਦੇ ਹੱਥਾਂ ਦੀ ਬਣਾਈ ਹੋਈ ਇੱਕ ਇਨਸਾਨ ਦੇ ਹੱਥਾਂ ਦੀ ਬਣਾਈ ਹੋਈ ਬਣਾਵਟ ਹਨ।
ਬਣਾਵਟ ਹਨ। ਉਹਨਾਂ ਦੇ ਮੂੰਹ ਤਾਂ ਹਨ,
ਕਹਿੰਦਾ ਉਹਨਾਂ ਉਹ ਜਿਹੜੇ ਬਣਾਈਆਂ ਮੂਰਤਾਂ ਪੱਥਰ ਦੀਆਂ, ਸੋਨੇ ਦੀਆਂ, ਚਾਂਦੀ ਦੀਆਂ, ਲੱਕੜ ਦੀਆਂ, ਮਿੱਟੀ ਦੀਆਂ ਬਣਾਈਆਂ ਮੂਰਤਾਂ, ਕਹਿੰਦਾ ਉਹਨਾਂ ਦੇ ਹੱਥ ਤਾਂ ਹਨ, ਮੂੰਹ ਤਾਂ ਹੈ, ਲੱਤਾਂ ਤਾਂ ਹੈ, ਜੀਭ ਤਾਂ ਹੈ, ਕੰਨ ਤਾਂ ਹੈ, ਨੱਕ ਤਾਂ ਹੈ, ਪਰ ਇਹਨਾਂ ਨਾਲ ਕੋਈ ਕੰਮ ਕਰ ਸਕਦੇ ਨਹੀਂ। ਜਿਉਂਦਾ ਕਰ ਸਕਦਾ ਤੇ ਜਿਉਂਦਾ ਵਸਦਾ ਤੁਹਾਡੇ ਵਿੱਚ ਜੇ ਪਿਆਰਿਓ। ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਬਾਣੀ ਕੀ ਕੁਝ ਕਹਿ ਰਹੀ ਜੀ? ਪੜ੍ਹਦੇ ਆ।
ਉਹਨਾਂ ਦੇ ਮੂੰਹ ਤਾਂ ਹਨ,
ਉਹਨਾਂ ਦੇ ਮੂੰਹ ਬਿਲਕੁਲ ਬਣਾ ਦਿੱਤੇ ਕਾਰੀਗਰ ਨੇ, ਪਰ ਉਹ ਬੋਲ ਨਹੀਂ ਸਕਦੇ।
ਪਰ ਉਹ ਬੋਲਦੇ ਨਹੀਂ। ਉਹਨਾਂ ਦੀਆਂ ਅੱਖਾਂ ਤਾਂ ਹਨ,
ਕਾਰੀਗਰ ਨੇ ਇੱਕ ਕਲਾ ਦੇ ਨਾਲ ਮੂੰਹ ਬਣਾਇਆ ਤੇ ਅੱਖਾਂ ਬਣਾਈਆਂ, ਪਰ ਉਹ ਵੇਖ ਨਹੀਂ ਸਕਦੇ।
ਪਰ ਉਹ ਵੇਖਦੇ ਨਹੀਂ। ਉਹਨਾਂ ਦੇ ਕੰਨ ਤਾਂ ਹਨ,
ਉਹਨਾਂ ਦੇ ਕੰਨ ਤਾਂ ਹਨ, ਪਰ ਉਹ ਨਹੀਂ ਸੁਣ ਸਕਦੇ।
ਪਰ ਉਹ ਨਹੀਂ ਸੁਣਦੇ। ਉਹਨਾਂ ਦੇ ਨੱਕ ਤਾਂ ਹਨ,
ਉਹਨਾਂ ਦੇ ਨੱਕ ਤਾਂ ਹਨ, ਪਰ ਉਹ ਸੁੰਘਦੇ ਨਹੀਂ।
ਪਰ ਉਹ ਸੁੰਘਦੇ ਨਹੀਂ। ਉਹਨਾਂ ਦੇ ਹੱਥ ਵੀ ਹਨ,
ਉਹਨਾਂ ਦੇ ਹੱਥ ਵੀ ਹਨ,
ਪਰ ਉਹ ਫੜਦੇ ਨਹੀਂ।
ਉਹ ਕੋਈ ਚੀਜ਼ ਵਸਤੂ ਫੜ ਨਹੀਂ ਸਕਦੇ।
ਉਹਨਾਂ ਦੇ ਪੈਰ ਵੀ ਹਨ,
ਉਹਨਾਂ ਦੇ ਪੈਰ ਵੀ ਹਨ,
ਪਰ ਉਹ ਚੱਲਦੇ ਨਹੀਂ।
ਉਹ ਚੱਲਦੇ ਨਹੀਂ ਆ। ਸਭ ਬੋਲਾਂਗੇ ਹਾਲੇਲੂਇਆ। ਇਨਸਾਨ ਦੀ ਤਰ੍ਹਾਂ ਸਾਰੀਆਂ ਚੀਜ਼ਾਂ ਬਣਾਤੀਆਂ, ਹੱਥ ਬਣਾ ਕੇ ਦਿੱਤੇ ਆ ਉਸ ਕਾਰੀਗਰ ਨੇ। ਅੱਜ ਉਸ ਰੱਬ ਦੀ ਬਣਾਈ ਹੋਈ ਮੂਰਤ ਜੋ ਇਨਸਾਨ ਨੇ ਹੱਥਾਂ ਦੇ ਨਾਲ ਬਣਾਤੀ ਹੈ, ਇਹ ਰੱਬ ਦੀ ਮੂਰਤ ਹੈ, ਰੂਪ ਦੇ ਦਿੱਤਾ, ਹੱਥ ਤਾਂ ਬਣਾ ਦਿੱਤੇ ਆ, ਪਰ ਆਪਣੇ ਆਪ ਨਹਾਉਂਦਾ ਧੋਂਦਾ ਤੇ ਨਹਾਉਣਾ ਫਿਰ ਕਿਹਨੂੰ ਪੈਂਦਾ ਆ? ਜਿਉਂਦੇ ਨੂੰ। ਨਹਾਉਣਾ ਕਿਹਨੂੰ ਪੈਂਦਾ ਆ? ਜਿਉਂਦੇ ਨੂੰ। ਜੇ ਉਹਦਾ ਸਿਰ ਵੀ ਹੈ ਆ, ਵਾਹ ਨਹੀਂ ਸਕਦਾ, ਪੱਥਰ ਆ ਨਾ, ਮੂੰਹ ਤਾਂ ਹੈ ਪਰ ਕੁਝ ਬੋਲ ਨਹੀਂ ਸਕਦਾ, ਕੰਨ ਤਾਂ ਹੈ ਪਰ ਕੋਈ ਸੁਣ ਨਹੀਂ ਸਕਦਾ।
ਤੇ ਅੱਜ ਉਹਨੂੰ ਲਿਆ ਕੇ ਇਨਸਾਨ ਵੇਖਿਓ, ਬਹੁਤ ਵਾਰ ਕਈ ਐਸੇ ਤਿਉਹਾਰ ਆਉਂਦੇ ਆ, ਤਿਉਹਾਰਾਂ ਤੇ ਬਹੁਤ ਸਾਰੀਆਂ ਐਸੀਆਂ ਮੂਰਤਾਂ ਵਿਕਦੀਆਂ, ਕਈ ਬਾਜ਼ਾਰਾਂ ਵਿੱਚ ਐਸੀਆਂ ਮੂਰਤਾਂ ਵਿਕਦੀਆਂ, ਕਹਿ ਦਿੰਦੇ ਆ ਆਓ ਜੀ ਅਸੀਂ ਐ ਖੁਦਾ ਦੀ ਮੂਰਤ ਲੈ ਚੱਲੀਏ। ਉਹਦੀ ਕੀਮਤ ਕਿੰਨੀ ਲਾਈ, ਨਾਲੇ ਉਹਦੇ ਨਾਲ ਕਰਦੇ ਵੀ ਆ, ਸੌਦੇਬਾਜ਼ੀ ਵੀ ਕਰਦੇ ਆ। ਰੱਬ ਦੀ ਬਣਾਈ ਹੋਈ ਕਹਿ ਦਿੰਦੇ ਆ ਮੂਰਤ ਆ ਵੀ ਮੂਰਤ ਲੈ ਚੱਲੀਏ, ਰੱਬ ਘਰ ਵਿੱਚ ਲੈ ਚੱਲੀਏ। ਤੇ ਜਦੋਂ ਲੈਣ ਲੱਗਦੇ ਤੇ ਨਾਲ ਉਹਦੇ ਨਾਲ ਕੀ ਕਰਦੇ ਆ? ਸੌਦੇਬਾਜ਼ੀ। ਨਾ ਵੇ ਭਾ, ਇਹ ਤੇ ਅਸੀਂ ਪਿਛਲੀ ਵਾਰ ਲਈ ਸੀ ਤੇ ਇੱਕ ਸੌ ਵੀਹਾਂ ਦੀ ਸੌ ਦੀ ਆਈ ਸੀ। ਤੇ ਰੱਬ ਦੀ ਕੀ ਲਾਉਂਦੇ ਆ ਕੀਮਤ? ਰੱਬ ਦੀ ਕੋਈ ਕੀਮਤ ਅਦਾ ਨਹੀਂ ਕਰ ਸਕਦਾ। ਉਹ ਵਸਦਾ ਹੈ ਤੁਹਾਡੇ ਔਰ ਮੇਰੇ ਅੰਦਰ, ਜਿਉਂਦੇ ਇਨਸਾਨ ਦੇ ਅੰਦਰ ਵਸਦਾ ਹੈ। ਉਹਨਾਂ ਪੱਥਰਾਂ ਵਿੱਚ ਨਹੀਂ ਵਸਦਾ, ਉਹਨਾਂ ਤਸਵੀਰਾਂ ਵਿੱਚ ਨਹੀਂ ਵਸਦਾ ਜਿਹੜੀਆਂ ਤੁਸੀਂ ਮੁੱਲ ਲੈ ਕੇ ਆਏ ਜੇ। ਕਹਿੰਦਾ ਸੋਨੇ ਦੀਆਂ ਮੂਰਤਾਂ, ਚਾਂਦੀ ਦੀਆਂ ਮੂਰਤਾਂ, ਪੱਥਰ ਦੀਆਂ ਮੂਰਤਾਂ, ਲੱਕੜ ਦੀਆਂ ਮੂਰਤਾਂ, ਕਿਸੇ ਵੀ ਪ੍ਰਕਾਰ ਦੀ ਮੂਰਤ ਲੈ ਆਉਂਦੀ ਆ ਤੁਸੀਂ, ਪਰ ਉਹ ਤੁਹਾਡੇ ਨਾਲ ਗੱਲ ਕਰੇਗੀ? ਗੱਲ ਤੇ ਜਿਉਂਦਾ ਹੀ ਕਰੇਗਾ ਨਾ, ਜਿਉਂਦਾ ਹੀ ਕਰੇਗਾ ਔਰ ਜਿਉਂਦਾ ਹੀ ਹੰਗਾਰਾ ਦੇਵੇਗਾ ਤੇ ਜਿਉਂਦਾ ਯਿਸੂ ਆ। ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਪਿਆਰਿਓ, ਲੈ ਆਉਂਦੇ ਆ ਤੇ ਆਣ ਕੇ ਤੇ ਉਹਨਾਂ ਨੂੰ ਧੂਖ ਵੱਟੀ ਕੀ ਕਰ ਦਿੰਦੇ ਆ? ਹਾਂਜੀ, ਕੀ ਕਰ ਦਿੰਦੇ ਆ? ਧੂਖ ਵੱਟੀ ਦਿਖਾਉਣੀ ਚਾਲੂ ਕਰ ਦਿੰਦੇ ਆ। ਭਾਈ ਬਹੁਤ ਵਧੀਆ ਬਾਕਸ ਬਣਾ ਲੈਂਦੇ ਆ, ਬਾਕਸ ਬਣਾ ਕੇ ਚਾਰ ਚੁਫੇਰੇ ਭਾਈ ਉਹਨੂੰ ਮੰਨਣਾ ਕੀ ਕਰ ਦਿੰਦੇ ਆ, ਹਨਾ? ਮੂਰਤ ਨੂੰ ਮੱਥਾ ਟੇਕੀ ਜਾਣਗੇ, ਫੋਟੋ ਨੂੰ ਮੱਥਾ ਟੇਕੀ ਜਾਣਗੇ। ਜੇਕਰ ਕਿਸੇ ਇਨਸਾਨ ਨੂੰ ਕਿਸੇ ਝੁੱਕ ਕੇ ਕਹਿਤਾ ਜੈ ਮਸੀਹ ਦੀ, ਕਹਿਣਗੇ ਇਹ ਕੀ ਆ ਵੱਡਾ, ਉਹ ਪਾਪ ਆ। ਤੇ ਪੱਥਰ ਨੂੰ ਮੱਥਾ ਟੇਕਣਾ, ਲੱਕੜ ਨੂੰ ਮੱਥਾ ਟੇਕਣਾ, ਸੋਨੇ ਨੂੰ ਮੱਥਾ ਟੇਕਣਾ, ਚਾਂਦੀ ਨੂੰ ਮੱਥਾ ਟੇਕਣਾ, ਉਹ ਕੋਈ ਪਾਪ ਹੈਗਾ? ਅੱਜ ਜਾਣੀਏ, ਸੱਚ ਨੂੰ ਜਾਣੀਏ। ਕਹਿੰਦੇ ਉਹਦੇ ਹੱਥ ਵੀ ਹੈਗੇ ਆ, ਪੈਰ ਵੀ ਹੈਗੇ ਆ, ਮੂਰਤ ਦੇ ਬਣਾਏ ਆ, ਪਰ ਬੋਲਦੀ ਨਹੀਂ ਆ। ਅੱਜ ਸਾਨੂੰ ਆਪਣੀਆਂ ਅੱਖੀਆਂ ਖੋਲ੍ਹਣ ਦੀ ਲੋੜ ਹੈ, ਦਿਮਾਗ ਨੂੰ ਖੋਲ੍ਹਣ ਦੀ ਲੋੜ ਹੈ। ਮੈਂ ਪਿਆਰੇ ਇੱਕ ਦ੍ਰਿਸ਼ਟਾਂਤ ਦੇਣ ਲੱਗਾ, ਹੋ ਸਕਦਾ ਬਹੁਤ ਵਾਰ ਤੁਸੀਂ ਉਹ ਦ੍ਰਿਸ਼ਟਾਂਤ ਨੂੰ ਸੁਣਿਆ ਹੋਵੇਗਾ। ਇਹ ਯਾਦ ਰੱਖਿਓ, ਰੱਬ ਦੀ ਕੋਈ ਕੀਮਤ ਨਹੀਂ ਦੇ ਸਕਦਾ। ਇੱਕ ਵਾਰ ਦੀ ਗੱਲ ਹੈ, ਇੱਕ ਭੈਣ ਨੇ ਆਪਣੇ ਪੁੱਤਰ ਦਾ ਵਿਆਹ ਕਰ ਲਿਆ। ਇੱਕ ਭੈਣ ਨੇ ਆਪਣੇ ਪੁੱਤਰ ਦਾ, ਆਪਣੇ ਬੇਟੇ ਦਾ ਵਿਆਹ ਕਰ ਲਿਆ। ਜਦੋਂ ਆਪਣੇ ਬੇਟੇ ਦਾ ਵਿਆਹ ਕੀਤਾ ਤੇ ਨੂੰਹ ਘਰ ਵਿੱਚ ਲੈ ਕੇ ਆਈ ਹੈ। ਜਦੋਂ ਘਰ ਵਿੱਚ ਨੂੰਹ ਲੈ ਕੇ ਆਈ ਹੈ, ਕੋਈ ਚੰਦ ਕੁ ਦਿਨ ਪੈ ਗਏ ਆ, ਆਪਣੀ ਨੂੰਹ ਨੂੰ ਕਹਿਣ ਲੱਗੀ, ਆ ਧੀਏ, ਆ ਤੈਨੂੰ ਮੈਂ ਰੱਬ ਦੇ ਦਰਸ਼ਨ ਕਰਾ ਕੇ ਲਿਆਵਾਂ।
ਕਹਿਣ ਲੱਗੀ ਆ, ਠੀਕ ਹੈ ਮਾਂ, ਚਲੋ ਭਈ ਮੈਂ ਤੇਰੇ ਆਖੇ ਲੱਗਣਾ, ਭਈ ਮੇਰੀ ਸੱਸ ਹੈ, ਮੇਰੀ ਮਾਂ ਹੈ, ਮੈਂ ਆਪਣੀ ਮਾਂ ਦੇ ਆਖੇ ਲੱਗਾਂਗੀ। ਕਹਿੰਦੀ ਆ, ਚੱਲ ਮਾਂ, ਕਿੱਥੇ ਜਾਣਾ ਹੈ? ਪਰ ਨੂੰਹ ਜਿਹੜੀ ਸੀ ਉਹ ਗਿਆਨਵਾਨ ਸੀ, ਉਹ ਪਰਮੇਸ਼ਰ ਨੂੰ ਜਾਣਨ ਵਾਲੀ ਸੀ। ਉਹ ਆਪਣੀ ਮਾਂ ਦੇ ਮਗਰ ਲੱਗ ਕੇ ਤੇ ਚਲੇ ਜਾਂਦੀ ਹੈ। ਕਹਿੰਦੀ, ਚਲੋ ਮਾਂ, ਜੇ ਤੁਸੀਂ ਕਹਿੰਦੇ ਜੇ ਵੀ ਆਓ ਤੁਹਾਨੂੰ ਰੱਬ ਦੇ ਦਰਸ਼ਨ ਕਰਾ ਕੇ ਲਿਆਈਏ, ਚਲੋ ਸਾਨੂੰ ਵੀ ਰੱਬ ਦੇ ਦਰਸ਼ਨ ਕਰਾ ਕੇ ਲਿਆਓ। ਉਹ ਤੁਰੀ ਜਾਂਦੀ ਆ ਔਰ ਤੁਰਦਿਆਂ ਤੁਰਦਿਆਂ ਰਸਤੇ ਦੇ ਵਿੱਚ ਇੱਕ ਗਾਈ ਬਣਾਈ ਸੀ ਕਿਸੇ ਕਾਰੀਗਰ ਨੇ। ਕਾਰੀਗਰ ਨੇ ਪੱਥਰ ਦੀ ਗਾਈ ਬਣਾਈ ਸੀ ਔਰ ਗਾਈ ਦੇ ਨਾਲ ਇੱਕ ਵੱਛੜਾ ਵੀ ਤਿਆਰ ਕੀਤਾ, ਜਿਹੜਾ ਵੱਛੜਾ ਗਾਈ ਨੂੰ ਚੁੰਘ ਰਿਹਾ ਸੀ। ਬਣਾਈ ਪੱਥਰ ਦੀ ਆ। ਉਹ ਜਦੋਂ ਰਾਹ ਦੇ ਵਿੱਚ ਵੇਖਦੀ ਆ, ਉਹਦੀ ਨੂੰਹ ਰਾਣੀ, ਉਹ ਵੇਖਦੀ ਆ ਵੀ ਪੱਥਰ ਦੀ ਇੱਕ ਗਾਂ ਬਣਾਈ ਆ ਔਰ ਇੱਕ ਪੱਥਰ ਦਾ ਇੱਕ ਵੱਛੜਾ ਬਣਾਇਆ ਜਿਹੜਾ ਗਾਈ ਨੂੰ ਚੁੰਘ ਰਿਹਾ ਹੈ। ਉਹ ਝੱਟ ਆਪਣੀ ਮਾਂ ਨੂੰ ਕਹਿਣ ਲੱਗਦੀ ਆ, ਮਾਂ, ਕਹਿੰਦੀ ਹਾਂ ਧੀਏ, ਇੱਥੇ ਰੁਕ ਜਾ, ਮੈਂ ਚੱਲੀ ਆ ਭੱਜ ਕੇ ਬਾਲਟੀ ਲੈ ਕੇ ਆਵਾਂ, ਇਹ ਕਿਤੇ ਵੱਛੜਾ ਸਾਰੀ ਗਾਈ ਨਾ ਚੁੰਘ ਜਾਵੇ, ਇਹ ਵੱਛੜਾ ਕਿਤੇ ਸਾਰੀ ਗਾਈ ਨਾ ਚੁੰਘ ਜਾਵੇ। ਤੇ ਅੱਗੋਂ ਮਾਂ ਕਹਿਣ ਲੱਗੀ ਆ, ਧੀਏ ਮੈਨੂੰ ਲੱਗਦੀ ਆ ਤੂੰ ਝੱਲੀ ਹੋ ਗਈ ਆ। ਕਹਿੰਦੀ ਕਿਉਂ? ਕਹਿੰਦੀ ਧੀਏ ਕਦੀ ਪੱਥਰ ਦੀਆਂ ਗਾਈਆਂ ਦੁੱਧ ਦਿੰਦੀਆਂ? ਪੱਥਰ ਦੀਆਂ ਗਾਈਆਂ ਦੁੱਧ ਨਹੀਂ ਦਿੰਦੀਆਂ। ਕਹਿੰਦੀਆਂ ਚੱਲ ਠੀਕ ਆ ਫਿਰ ਮਾਂ, ਮੈਨੂੰ ਪਤਾ ਨਹੀਂ ਸੀ। ਅੱਗੇ ਥੋੜੇ ਜਿਹੇ ਕਦਮ ਅੱਗੇ ਵਧਦੀ ਆ, ਅੱਗੇ ਵਧਦੀ ਵਧਦੀ ਥੋੜੇ ਜਿਹੇ ਕਦਮ ਅੱਗੇ ਚੱਲੀ ਆ ਤੇ ਅੱਗੇ ਪੱਥਰ ਦਾ ਸ਼ੇਰ ਬਣਾਇਆ ਹੁੰਦਾ, ਉਹ ਸ਼ੇਰ ਦੀ ਭੁੱਬ ਬਣਾਈ ਹੁੰਦੀ ਆ। ਉਹ ਵੇਂਹਦੀ ਆ ਸ਼ੇਰ ਨੂੰ, ਉਹ ਨਾਲ ਹੀ ਤਬਕ ਜਾਂਦੀ ਤੇ ਡਰਦੀ ਪਿਛਾਂਹ ਹੋ ਜਾਂਦੀ ਆ। ਤੇ ਮਾਂ ਉਹਦੀ ਕਹਿੰਦੀ ਆ, ਧੀਏ ਕੀ ਹੋਇਆ? ਕਹਿੰਦੀ ਮਾਂ ਆ ਵੇਖ, ਆ ਸ਼ੇਰ ਮੈਨੂੰ ਖਾ ਚੱਲਿਆ ਸੀ। ਕਹਿੰਦੀ ਮੈਨੂੰ ਲੱਗਦਾ ਮੈਂ ਨਹੁੰ ਜਾਪਦੀ ਉੱਕੀ ਝੱਲੀ ਲੈ ਆਈ ਆ। ਕਹਿੰਦੇ ਕੀ ਗੱਲ ਆ? ਧੀਏ ਤੂੰ ਸਮਝ, ਪੱਥਰ ਦੇ ਸ਼ੇਰ ਕਦੀ ਕਿਸੇ ਨੂੰ ਖਾਂਦੇ ਨਹੀਂ ਆ। ਕਹਿੰਦਾ ਠੀਕ ਆ। ਕਹਿੰਦੀ ਠੀਕ ਆ ਮਾਂ, ਮੈਨੂੰ ਪਤਾ ਨਹੀਂ ਸੀ ਵੀ ਇਹ ਪੱਥਰ ਦੇ ਸ਼ੇਰ ਕਿਤੇ ਖਾਂਦੇ ਨਹੀਂ, ਮੈਂ ਤਾਂ ਕਿਹਾ ਖਾ ਲੈਂਦੇ ਆ ਘਰੇ, ਕਹਿੰਦੇ ਨਹੀਂ। ਤੇ ਅੱਗੇ ਥੋੜੇ ਜਿਹੇ ਕਦਮ ਵੱਧ ਕੇ ਕਿਸੇ ਰੱਬ ਦੇ ਹਜ਼ੂਰ ਵਿੱਚ, ਰੱਬ ਦੀ ਹਜ਼ੂਰੀ ਵਿੱਚ ਪਹੁੰਚ ਜਾਂਦੀ ਆ। ਉੱਥੇ ਮੂਰਤਾਂ ਹੀ ਮੂਰਤਾਂ, ਉੱਥੇ ਮੂਰਤਾਂ ਹੀ ਮੂਰਤਾਂ। ਤੇ ਮਾਂ ਜਾਂਦੀ ਆ, ਘੇਰੇ ਘੇਰੇ ਜਾਂਦੀ ਆ ਵੀ ਕਦੀ ਐਸ ਮੂਰਤ ਨੂੰ ਮੱਥਾ ਟੇਕ, ਕਦੀ ਐਸ ਨੂੰ ਟੇਕ। ਤੇ ਨੂੰਹ ਕਹਿੰਦੀ ਆ, ਮਾਂ ਰੱਬ ਕਿੱਥੇ ਆ? ਮਾਂ ਰੱਬ ਕਿੱਥੇ ਆ? ਕਹਿੰਦੀ ਮੈਨੂੰ ਲੱਗਦਾ ਝੱਲੀ ਆ ਤੂੰ। ਕਹਿੰਦੀ ਰੱਬ ਆ ਹੀ। ਕਹਿੰਦੀ ਕਿੱਥੇ ਆ? ਮੈਨੂੰ ਦੇਖਦਾ ਨਹੀਂ ਆ, ਕਿੱਥੇ ਆ? ਉਹ ਮੂਰਤਾਂ ਨੂੰ ਮੱਥਾ ਟੇਕੀ ਜਾਂਦੀ ਆ। ਕਹਿੰਦੀ ਆ ਲੈ ਰੱਬ। ਕਹਿੰਦੀ ਇਹ ਆ ਰੱਬ। ਅੱਗੋਂ ਨੂੰਹ ਨੇ ਕਿਹਾ, ਮਾਂ ਇਹ ਗੱਲ ਯਾਦ ਰੱਖ, ਇਹ ਗੱਲ ਸੋਚ, ਜੇਕਰ ਪੱਥਰ ਦੀ ਗਾਈ ਦੁੱਧ ਨਹੀਂ ਦੇ ਸਕਦੀ, ਪੱਥਰ ਦਾ ਸ਼ੇਰ ਮੈਨੂੰ ਖਾ ਨਹੀਂ ਸਕਦਾ, ਤੇ ਪੱਥਰ ਦਾ ਰੱਬ ਮੈਨੂੰ ਕੁਝ ਦੇ ਵੀ ਸਕਦਾ? ਪੱਥਰ ਦਾ ਪੱਥਰ ਦਾ ਸ਼ੇਰ ਨਹੀਂ ਖਾ ਸਕਦਾ, ਪੱਥਰ ਦੀ ਗਾਈ ਦੁੱਧ ਨਹੀਂ ਦੇ ਸਕਦੀ, ਤੇ ਪੱਥਰ ਦਾ ਰੱਬ ਵੀ ਮੇਰੇ ਲਈ ਕੁਝ ਕਰ ਸਕਦਾ? ਉਸ ਨੂੰਹ ਨੇ ਜਦੋਂ ਝੱਲਾ ਕਹਿੰਦੀ ਸੀ, ਝੱਲੀ ਕਹਿੰਦੀ ਸੀ, ਉਸ ਨੂੰਹ ਨੇ ਆਪਣੀ ਸੱਸ ਦੀਆਂ ਕੀ ਖੋਲਤੀਆਂ ਸੀ? ਅੱਖੀਆਂ। ਅੱਜ ਉਸੇ ਤਰ੍ਹਾਂ ਸਾਨੂੰ ਵੀ ਆਪਣੀਆਂ ਅੱਖੀਆਂ ਖੋਲਣ ਦੀ ਕੀ ਆ ਲੋੜ ਹੈ। ਜੇਕਰ ਅਸੀਂ ਲੈ ਆਵਾਂਗੇ ਪੰਜਾਹ ਰੁਪਏ ਦਾ ਰੱਬ, ਸੌ ਰੁਪਏ ਦਾ ਰੱਬ, ਲੱਖ ਰੁਪਏ ਦਾ ਰੱਬ, ਪੱਥਰ ਦਾ, ਸੋਨੇ ਦਾ, ਚਾਂਦੀ ਦਾ, ਲੱਕੜ ਦਾ, ਉਹ ਤੁਹਾਡੇ ਜੀਵਨ ਵਿੱਚ ਕੋਈ ਕੰਮ ਕਰ ਸਕਦਾ? ਕਰੇਗਾ ਤੇ ਜਿਉਂਦਾ ਕਰੇਗਾ, ਜਿਹਦਾ ਨਾਮ ਕੀ ਹੈ? ਯਿਸੂ। ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਪਿਆਰੋ, ਯਾਦ ਰੱਖਿਓ, ਇਹ ਦ੍ਰਿਸ਼ਟਾਂਤ ਨੂੰ ਆਪਣੇ ਜੀਵਨ ਵਿੱਚ ਬਾਰ-ਬਾਰ ਲੈ ਕੇ ਚੱਲਿਓ ਵੀ ਵਾਕਿਆ ਹੀ ਉਸ ਨੂੰਹ ਨੇ ਆਪਣੀ ਮਾਂ ਦੀਆਂ ਅੱਖੀਆਂ ਖੋਲ ਦਿੱਤੀਆਂ। ਉਹਨੇ ਵੇਖਿਆ, ਘੇਰੇ ਘੇਰੇ ਜਾ ਕੇ ਮੱਥੇ ਟੇਕਣ ਲੱਗ ਪਈ, ਆ ਵੀ ਰੱਬ ਆ, ਆ ਵੀ ਰੱਬ ਆ, ਆ ਵੀ ਰੱਬ ਆ। ਪਰ ਉਹਨੇ ਕਿਹਾ ਨਹੀਂ। ਉਹਨੇ ਉਹਨੂੰ ਸਿਖਾਇਆ ਹੈ, ਉਹਨੂੰ ਸਮਝਾਇਆ ਹੈ। ਅੱਜ ਵਚਨ ਸਾਨੂੰ ਸਮਝਾ ਰਿਹਾ, ਕਹਿੰਦਾ ਮੂਰਤਾਂ ਤੋਂ ਕੁਝ ਲਾਭ ਨਹੀਂ ਆ। ਹਬਕੂਕ ਦੀ ਪੱਤਰੀ ਉਹਦਾ ਦੋ ਅਧਿਆਇ ਉੱਨੀ ਤੇ ਵੀਹ ਆਇਤ ਪੜ੍ਹ ਕੇ ਸਮਾਪਤੀ ਕਰ ਦਿੰਦੇ ਆ। ਪਿਆਰਿਓ, ਯਾਦ ਰੱਖਿਓ, ਕੋਈ ਰੱਬ ਦੀ ਕੀਮਤ ਨਹੀਂ ਦੇ ਸਕਦਾ। ਭਾਵੇਂ ਲੱਖਾਂ ਰੁਪਈਆ ਦਾ ਲੈ ਆਵੇ, ਸੋਨੇ ਦਾ ਬਣਾ ਲਵੇ, ਚਾਂਦੀ ਦਾ ਬਣਾ ਲਵੇ, ਲੱਕੜ ਦਾ ਬਣਾ ਲਵੇ, ਮਿੱਟੀ ਦਾ ਬਣਾ ਲਵੇ, ਕਿਸੇ ਵੀ ਪ੍ਰਕਾਰ ਦੀ ਮੂਰਤ ਘਰ ਵਿੱਚ ਲੈ ਆਵੇ ਤੇ ਸਜਾਵਟ ਦੇ ਤੌਰ ਤੇ ਲਾ ਦੇਵੇ ਤੇ ਉਹਦੀ ਅਗਰਬੱਤੀ ਕਰਨੀ ਸ਼ੁਰੂ ਕਰ ਦੇਵੇ ਔਰ ਉਹਨੂੰ ਮੰਨਣਾ ਸ਼ੁਰੂ ਕਰ ਦੇਵੇ, ਯਾਦ ਰੱਖਿਓ, ਉਹ ਕਦੇ ਵੀ ਫਲ ਕਦੀ ਪਾ ਸਕਦਾ, ਕਦੀ ਆਸ਼ੀਸ਼, ਕਦੀ ਬਰਕਤ ਨਹੀਂ ਲੈ ਸਕਦਾ। ਬਰਕਤ ਮਿਲਣੀ ਆ ਜਿਉਂਦੇ ਕੋਲੋਂ ਮਿਲਣੀ ਆ, ਤੇ ਜਿਉਂਦਾ ਵਸਦਾ ਇਨਸਾਨਾਂ ਵਿੱਚ ਹੈ। ਜਿਉਂਦਾ ਵਸਦਾ ਕਿੱਥੇ ਹੈ? ਹਾਂਜੀ, ਇਨਸਾਨਾਂ ਵਿੱਚ, ਜਿਹੜੇ ਇਮਾਨਦਾਰੀ ਤੇ ਵਫਾਦਾਰੀ ਨਾਲ ਯਿਸੂ ਵੱਲ ਚੱਲਦੇ ਆ। ਸਭ ਬੋਲੋ ਹਾਲੇਲੂਇਆ, ਹਾਲੇਲੂਇਆ। ਤੁਹਾਡੀ ਆਵਾਜ਼ ਜਾਂਦੀ ਆ ਕਿ ਜਨਰੇਟਰ ਦੀ ਕਹਿੰਦੇ ਆ? ਸਭ ਬੋਲੋ ਹਾਲੇਲੂਇਆ, ਹਾਲੇਲੂਇਆ। ਮੈਂ ਉਹਨੇ ਕਿਹਾ ਵਿਸ਼ਵਾਸ ਦਵਾ, ਤੁਹਾਡੀ ਆਵਾਜ਼ ਜਾਂਦੀ, ਉਹਦੀ ਆਵਾਜ਼ ਘੱਟ ਹੈ। ਸਭ ਬੋਲੋ ਹਾਲੇਲੂਇਆ। ਧੰਨਵਾਦ ਹੈ। ਪੱਥਰ ਦਾ ਸ਼ੇਰ ਖਾ ਸਕਦਾ ਆ? ਹਾਂਜੀ, ਤੇ ਪੱਥਰ ਦੀ ਗਾਂ ਦੁੱਧ ਦੇ ਸਕਦੀ ਆ? ਤੇ ਪੱਥਰ ਦਾ ਰੱਬ ਸਾਨੂੰ ਕੁਝ ਦੇ ਸਕਦਾ ਆ? ਨਹੀਂ ਦੇ ਸਕਦਾ। ਰੱਬ ਦੀ ਕੀਮਤ ਅਸੀਂ ਕਦੇ ਨਹੀਂ ਦੇ ਸਕਦੇ। ਰੱਬ ਦੀ ਕੀਮਤ ਅਸੀਂ ਕਦੇ ਨਹੀਂ ਦੇ ਸਕਦੇ। ਜਿਹਨੇ ਸਾਨੂੰ ਸਾਹ ਦਿੱਤੇ ਆ, ਜਿਹਨੇ ਸਾਨੂੰ ਜ਼ਿੰਦਗੀ ਦਿੱਤੀ ਆ, ਜਿਹਨੇ ਸਾਨੂੰ ਚੰਗਾ ਰੱਖਿਆ, ਜਿਹਨੇ ਸਾਡੀ।
ਜ਼ਿੰਦਗੀ ਵਿੱਚ ਚੰਗੇ ਦਿਨ ਵਿਖਾਏ ਆ, ਉਹਦੀ ਅਸੀਂ ਕੀਮਤ ਦੇ ਸਕਦੇ? ਤੇ ਪਰ ਅੱਜ ਤੇ ਅੱਜ ਦੇ ਯੁੱਗ ਵਿੱਚ ਉਹਦੀ ਕੀ ਦਿੱਤੀ ਜਾਂਦੀ ਆ? ਹਾਂਜੀ, ਤੇ ਨਾਲੇ ਵਿਖਾਉਣਗੇ ਕਿੰਨੇ ਦਾ ਲਿਆਂਦਾ, ਲੈ ਐਤਕੀ ਤੇ ਭਾਈ ਲੁੱਟ ਲਿਆਂਦਾ ਈ, ਹਨਾ? ਐਤਕੀ ਤੇ ਸੌ ਦਾ ਹੀ ਰੱਬ ਸਸਤਾ ਹੀ ਮਿਲ ਗਿਆ। ਐਤਕੀ ਕਿੰਨੇ ਦਾ ਮਿਲ ਗਿਆ? ਐਤਕੀ ਤੇ ਭਾਈ ਭਾਈ ਲੁੱਟਿਆ ਗਿਆ, ਸਸਤਾ ਹੀ ਆ ਗਿਆ ਰੱਬ। ਕਿੰਨੇ ਦਾ? ਪੱਥਰ ਦਾ ਲਿਆਂਦਾ, ਪੱਥਰ ਦਾ, ਤਸਵੀਰ ਕਾਗਜ਼ ਦੀ, ਕਾਰੀਗਰ ਨੇ ਰੰਗ ਚੜਾਏ, ਤਸਵੀਰ ਬਣਾਈ। ਜੇਕਰ ਉਹ ਦਿੱਤਿਆਂ ਉਹਨੇ ਤੁਹਾਨੂੰ ਵੀਹਾਂ 'ਚ ਦਿੱਤਾ, ਪੰਜਾਹ 'ਚ ਦਿੱਤਾ, ਸੌ 'ਚ ਦਿੱਤਾ, ਜੇਕਰ ਉਹਦੇ ਵੇਚਿਆ ਉਹਦੇ ਵੇਚਿਆ ਤੁਹਾਨੂੰ ਫਾਇਦਾ ਹੋ ਜਾਣਾ ਆ, ਤੇ ਉਹਨੂੰ ਵੇਚਣ ਦਾ ਕੀ ਫਾਇਦਾ ਹੈ? ਉਹ ਦਿੰਦਾ ਕਦੀ? ਹਾਂਜੀ, ਜਦੋਂ ਵੇਚਿਆ, ਜੇਕਰ ਤੁਸੀਂ ਉਹ ਤੋਂ ਫਾਇਦਾ ਮੰਗਦੇ ਜੇ, ਜਦ ਇਹ ਕੋਲ ਸੀ, ਤੇ ਉਹਨੂੰ ਕੀ ਵੇਚਣ ਦੀ ਲੋੜ ਸੀ? ਉਹਨੂੰ ਕੋਈ ਵੇਚਣ ਦੀ ਲੋੜ ਸੀ ਪਿਆਰਿਓ? ਉਹਨੂੰ ਕੀ ਲੋੜ ਸੀ? ਉਹਦੇ ਕੋਲ ਰੱਖਦਾ ਨਹੀਂ ਭਾਈ, ਇਹ ਰੱਬ ਮੇਰੀ ਕੀ ਕਰਦਾ ਹੈ? ਸੁਣਦਾ ਆ। ਇਹ ਮੇਰੀ ਆਵਾਜ਼ ਨੂੰ ਕੀ ਕਰਦਾ? ਸੁਣਦਾ ਤੇ ਉੱਤਰ ਵੀ ਦਿੰਦਾ, ਚੱਲਦਾ ਫਿਰਦਾ ਆ ਭਾਈ। ਨਹੀਂ, ਉਹ ਕਦੀ ਨਾ ਦਿੰਦਾ। ਅੱਜ ਸੱਚ ਨੂੰ ਜਾਣੀਏ ਔਰ ਸੱਚ ਦੇ ਮਗਰ ਚੱਲੀਏ। ਬਾਣੀ ਕੀ ਕੁਝ ਕਹਿ ਰਹੀ ਹੈ?
ਘੜੇ ਹੋਏ ਬੁੱਤ ਦਾ ਕੀ ਲਾਭ ਹੈ
ਘੜੇ ਹੋਏ ਬੁੱਤ ਦਾ ਕੀ ਲਾਭ ਹੈ? ਘੜੇ ਹੋਏ ਬੁੱਤ ਦਾ, ਪੱਥਰ ਦੇ ਨਾਲ ਜਾਂ ਘੜੀ ਹੋਵੇ, ਲੱਕੜ ਦੀ ਚਾਹੇ ਘੜੀ ਹੋਵੇ, ਘੜੇ ਹੋਏ ਪੱਥਰ ਦਾ ਕੀ ਲਾਭ ਹੈ?
ਕਿ ਉਸ ਦੇ ਬਣਾਉਣ ਵਾਲੇ ਨੇ
ਕੀ ਉਸ ਦੇ ਬਣਾਉਣ ਵਾਲੇ ਨੇ ਇਹ ਉਸ ਨੂੰ ਬਣਾਇਆ ਘੜਿਆ ਹੈ,
ਉਸ ਨੂੰ ਘੜਿਆ ਹੈ, ਇੱਕ ਢਲੀ ਹੋਈ ਮੂਰਤ,
ਇੱਕ ਢਲੀ ਹੋਈ ਮੂਰਤ,
ਝੂਠ ਦਾ ਉਸਤਾਦ,
ਝੂਠ ਦਾ ਉਸਤਾਦ,
ਕਿ ਉਸ ਦਾ ਸਾਜਣ ਵਾਲਾ
ਇਹ ਉਸ ਦਾ ਸਾਜਣ ਵਾਲਾ ਤੇ ਮੂਰਤਾਂ ਦਾ ਰੱਬ ਬਣਾਉਣ ਵਾਲਾ
ਆਪਣੀ ਕਾਰਾਗਰੀ ਉੱਤੇ ਭਰੋਸਾ ਰੱਖਦਾ ਹੈ।
ਆਪਣੀ ਕਾਰਾਗਰੀ ਉੱਤੇ ਭਰੋਸਾ ਰੱਖਦਾ ਹੈ।
ਜਦ ਉਹ ਗੂੰਗੇ ਬੁੱਤ ਬਣਾਵੇ।
ਜਦੋਂ ਗੂੰਗੇ ਬੁੱਤ, ਉਹ ਕਹਿ ਰਿਹਾ ਗੂੰਗੇ ਬੁੱਤ, ਬੁੱਤ ਕਦੀ ਬੋਲਦੇ? ਕਹਿੰਦਾ ਕਾਰੀਗਰ ਨੇ ਬਣਾਇਆ ਕਿਹੜਾ ਬੁੱਤ? ਗੂੰਗਾ। ਕਹਿੰਦਾ ਬੋਲਦਾ ਨਹੀਂ ਆ ਬੁੱਤ, ਪਰ ਫਿਰ ਵੀ ਉਹਦੀ ਕੀਮਤ ਕਿੰਨੀ ਆ ਬਾਜ਼ਾਰਾਂ ਵਿੱਚ, ਹਨਾ? ਕਹਿੰਦਾ ਘੜਨ ਵਾਲੇ ਨੇ ਘੜਿਆ, ਮੂਰਤ ਬਣਾਈ ਤੇ ਉਹਨੂੰ ਢਾਲਿਆ, ਢਾਲ ਕੇ ਬਣਾਇਆ ਇੱਕ ਕਿਹੜਾ ਬੁੱਤ? ਕਿਹੜਾ? ਬੋਲਣ ਵਾਲਾ ਵੀ ਹੈਗਾ ਕੋਈ? ਹੈਂ? ਕਦੀ ਬੋਲਣ ਵਾਲਾ ਵੀ ਬਣਾਇਆ ਕਿਸੇ ਨੇ? ਵੀ ਨਹੀਂ, ਇਹ ਤੇਰੇ ਦੁੱਖ ਸੁੱਖ ਦਾ ਕੀ ਬਣੂਗਾ, ਹਨਾ? ਜਿੱਥੇ ਤੂੰ ਜਾਵੇਂਗਾ ਤੇਰੇ ਨਾਲ ਨਾਲ, ਤੂੰ ਜਿੱਥੇ ਛੱਡ ਗਿਆ ਆ, ਆਣ ਕੇ ਤੂੰ ਉੱਥੇ ਹੀ ਵੇਖੇਗਾ, ਉਹ ਤੇਰੇ ਨਾਲ ਜਾਵੇਗਾ। ਜਿੱਥੇ ਛੱਡ ਗਿਆ ਵਿਚਾਰੇ ਨੂੰ, ਜਿੱਥੇ ਲਟਕਾ ਗਿਆ, ਉੱਥੇ ਹੀ ਰਵੇਗਾ, ਕਿਤੇ ਨਹੀਂ ਜਾ ਸਕਦਾ। ਕਹਿੰਦਾ ਉਹਨੇ ਬਣਾਇਆ ਕਿ ਕਿਹੜਾ ਬੁੱਤ? ਗੂੰਗਾ, ਨਾ ਕੋਈ ਕੰਮ ਕਰੇ ਨਾ ਕਾਰ ਕਰੇ, ਪਰ ਕਾਰਾਗਰੀ ਨੇ, ਉਸ ਕਾਰਾਗਰ ਨੇ ਇੱਕ ਕਾਰਾਗਰੀ ਦੇ ਨਾਲ ਵਧੀਆ ਮੂਰਤ ਘੜੀ ਤੇ ਬਣਾਈ।
ਉਹ ਕੀਮਤ ਦੇ ਆਧਾਰ ਤੇ ਬਾਜ਼ਾਰਾਂ ਵਿੱਚ ਵੇਚੀ ਗਈ। ਪਰ ਅੱਜ ਵੀ ਲੋਕ ਉਸ ਰੱਬ ਨੂੰ ਜ਼ਿਆਦਾ ਕੀ ਕਰਦੇ ਆ? ਸਭ ਮਿਲ ਕੇ ਬੋਲਦੇ, ਕੀ ਕਰਦੇ ਆ? ਬੜੇ ਤਿਉਹਾਰ ਆਉਂਦੇ ਆ ਭਾਈ, ਬੜੇ ਮੇਲੇ ਵੀ ਆਉਂਦੇ ਆ ਭਾਈ, ਹਨਾ? ਬੜਿਆਂ ਥਾਵਾਂ ਤੇ ਆਪਾਂ ਜਾਂਦੇ ਵੀ ਆ, ਉੱਥੋਂ ਕਿੰਨੇ ਦਾ ਰੱਬ ਲੈ ਕੇ ਆਉਂਦੇ ਆ, ਹਨਾ? ਕਈਆਂ ਨੇ ਲਾਏ ਵੀ ਹੋਣਗੇ ਭਰਾ, ਹਨਾ? ਤੇ ਕਈ ਹੋ ਸਕਦਾ ਤੁਰੇ ਤੁਰੇ ਜਾਂਦੇ ਉਹਨੂੰ ਕੀ ਵੀ ਟੇਕ ਦਿੰਦੇ ਹੋਣਾ, ਮੇਰਾ ਕੀ ਰੱਖੀ, ਹਨਾ? ਜਿਹੜਾ ਜਿਉਂਦਾ ਉਹਨੂੰ ਨਹੀਂ ਕਹਿੰਦੇ ਤੇ ਉਹ ਉਹ ਤੇਰਾ ਕੀ ਰੱਖੂਗਾ, ਹਨਾ? ਉਹਨੇ ਤੇਰਾ ਕੋਈ ਵੀ ਖਿਆਲ ਰੱਖਣਾ, ਮੇਰਾ ਖਿਆਲ ਰੱਖੀ, ਮੈਂ ਚੱਲਿਆ ਈ। ਜਿਉਂਦੇ ਪਰਮੇਸ਼ਵਰ ਦੀ ਉਪਾਸਨਾ ਕਰੀਏ, ਜਿਹੜਾ ਹਰ ਦਮ ਤੁਹਾਡੇ ਨਾਲ ਚੱਲਦਾ। ਬਾਣੀ ਦੱਸਦੀ ਆ ਯੁੱਗਾਂ ਦੇ ਅੰਤ ਤੱਕ ਉਹ ਕਹਿੰਦਾ ਮੈਂ ਤੁਹਾਡੇ ਕੀ ਆ, ਨਾਲ ਆ। ਕਹਿੰਦਾ ਤੂੰ ਨਾ ਡਰ, ਨਾ ਘਾਬਰ, ਮੈਂ ਤੇਰੇ ਕੀ ਆ, ਨਾਲ ਆ। ਜਿਹੜਾ ਨਾਲ ਰਹਿਣ ਵਾਲਾ ਉਹਦੀ ਉਪਾਸਨਾ ਕਰੀਏ, ਪੱਥਰ ਦੀ ਉਪਾਸਨਾ, ਉਸ ਘੜਤ, ਉਸ ਮੂਰਤ ਦੀ ਘੜੀ ਹੋਈ ਦੀ ਉਪਾਸਨਾ ਨਾ ਕਰੀਏ। ਬਾਣੀ ਕੀ ਕੁਝ ਕਹਿ ਰਹੀ? ਹਾਂਜੀ, ਪੜ੍ਹਦੇ ਨੇ ਆ।
ਹਾਏ ਉਹਨੂੰ, ਹਾਏ ਉਸ ਨੂੰ ਜੋ ਜੋ ਲੱਕੜੀ ਨੂੰ ਆਖਦਾ ਹੈ,
ਹਾਂਜੀ, ਹਾਏ ਉਸ ਨੂੰ, ਹਾਏ, ਕਹਿੰਦਾ ਲਾਹਨਤ ਉਸ ਨੂੰ ਜਿਹੜਾ ਲੱਕੜੀ ਨੂੰ ਆਖਦਾ ਹੈ, ਜਾਗ, ਮੇਰੇ ਲਈ ਹੁਣ ਜਾਗ।
ਜਾਗ, ਗੂੰਗੇ ਪੱਥਰ ਨੂੰ,
ਗੂੰਗੇ ਪੱਥਰ ਨੂੰ ਇਹ ਗੱਲ ਕਹਿੰਦਾ ਹੈ, ਹਾਂ, ਗੂੰਗੇ ਪੱਥਰ ਨੂੰ ਮੁਸੀਬਤ ਪੈ ਗਈ, ਹੁਣ ਕੀ ਕਰ?
ਉੱਠ।
ਉਹਨੂੰ ਵਿਚਾਰੇ ਨੂੰ ਭਾਵੇਂ ਜਿੰਨਾ ਮਰਜ਼ੀ ਠਾਓ, ਢੋਲ ਵਜਾਓ ਲਾਗੇ, ਜੋ ਮਰਜ਼ੀ ਕਰੀ ਜਾਓ, ਉਹਨੂੰ ਕੀ ਪਤਾ ਵਿਚਾਰੇ ਨੂੰ। ਇਹਦਾ ਲੱਕੜ ਨੂੰ ਕਹਿ ਮੇਰੇ ਲਈ ਉੱਠ, ਉਹ ਗੂੰਗੇ ਬੁੱਤ ਨੂੰ ਕਹਿ ਮੇਰੇ ਲਈ ਕੋਈ ਕੰਮ ਕਰ, ਕੋਈ ਦੁੱਖ ਮੁਸੀਬਤ ਪੈ ਗਈ, ਹੁਣ ਮੈਨੂੰ ਛੁਡਾ। ਕਹਿੰਦਾ ਉਹਨੇ ਤੈਨੂੰ ਛੁਡਾਉਣਾ, ਉਹਨੇ ਨਹੀਂ ਤੈਨੂੰ ਛੁਡਾਉਣਾ, ਕਿਉਂਕਿ ਕਿੰਨੇ ਦਾ ਲਿਆਂਦਾ ਤੂੰ, ਉਹਦੀ ਕੀਮਤ ਦੇ ਕੇ ਲਿਆਂਦਾ ਈ। ਤੇ ਜਦ ਅਜੇ ਤੱਕ ਕੋਈ ਵੀ ਕੀਮਤ ਦੇ ਸਕਿਆ, ਜਿੰਨਾ ਮਰਜ਼ੀ ਕੋਈ ਤਾਕਤਵਰ ਤੇ ਜਿੰਨਾ ਮਰਜ਼ੀ ਕੋਈ ਪੈਸੇ ਵਾਲਾ ਹੋਇਆ, ਰੱਬ ਦੀ ਕੋਈ ਕੀਮਤ ਅਦਾ ਤੇ ਰੱਬ ਨੂੰ ਕੋਈ ਮੁੱਲ ਲੈ ਸਕਿਆ ਨਹੀਂ, ਲੈ ਸਕਿਆ। ਤੇ ਨਾ ਇਹ ਖਰੀਦਿਆ ਹੀ ਜਾ ਸਕਦਾ, ਨਾ ਕੋਈ ਖਰੀਦਣ ਦੀ ਚਾਹਤ ਰੱਖੇ। ਇਹ ਵਸ ਸਕਦਾ ਆ ਸਾਡੇ ਅੰਦਰ, ਜਿਹਦਾ ਹਿਰਦਾ ਕੀ ਹੋਵੇਗਾ? ਪਾਕ ਤੇ ਸਾਫ਼। ਜਿਹਦਾ ਹਿਰਦਾ ਪਾਕ ਤੇ ਕੀ ਹੋਵੇਗਾ? ਸਾਫ਼। ਬਾਣੀ ਕੀ ਕੁਝ ਕਰੇ ਜੀ, ਪੜ੍ਹ ਕੇ ਸਮਾਪਤੀ ਕਰਦੇ ਆ।
ਭਲਾ ਇਹ ਸਲਾਹ ਦੇ ਸਕਦਾ ਹੈ?
ਭਲਾ ਕੋਈ ਇਹ ਗੂੰਗਾ ਬੁੱਤ ਤੁਹਾਨੂੰ ਕੋਈ ਸਲਾਹ ਵੀ ਦੇ ਸਕਦਾ ਹੈ?
ਵੇਖੋ, ਉਹ ਸੋਨੇ ਚਾਂਦੀ ਨਾਲ ਮੜ੍ਹਿਆ ਹੋਇਆ ਹੈ,
ਵੇਖੋ, ਉਹ ਸੋਨੇ ਤੇ ਚਾਂਦੀ ਦੇ ਨਾਲ ਭਾਵੇਂ ਮੜਿਆ ਵੀ ਹੈ,
ਪਰ ਉਸ ਦੇ ਵਿੱਚ ਕੋਈ ਸਾਹ ਨਹੀਂ ਹੈ।
ਉਹਦੇ ਵਿੱਚ ਕੀ ਨਹੀਂ ਹੈਗਾ? ਹਾਂਜੀ, ਕੀ ਨਹੀਂ ਹੈਗਾ? ਸਾਹ ਨਹੀਂ ਹੈਗਾ ਉਹਦੇ ਵਿੱਚ। ਬਾਣੀ ਕੀ ਕੁਝ ਕਹਿ ਰਹੀ ਆ, ਤੁਸੀਂ ਸੁਣਿਆ, ਗੂੰਗੇ ਬੁੱਤ ਵਿੱਚ ਕੋਈ ਸਾਹ ਨਹੀਂ ਹੈਗਾ, ਪਰ ਫਿਰ ਵੀ ਬਹੁਤ ਸਾਰੇ ਲੋਕ ਪੱਥਰਾਂ ਨੂੰ ਪੂਜਣਾ ਹਟਦੇ ਹੀ ਨਹੀਂ ਆ, ਮੜੀਆਂ ਮਸਾਨਾਂ ਨੂੰ ਪੂਜਣੋਂ ਹਟਦੇ ਹੀ। ਮਰ ਗਿਆ ਉਹ ਮਰ ਗਿਆ, ਕਈਆਂ ਚਿਰਾਂ ਤੋਂ ਮਰ ਗਿਆ, ਫਿਰ ਵੀ ਉਹਨੂੰ ਨੱਪੀ ਘੁੱਟੀ ਜਾਂਦੇ ਆ। ਸਾਡੀ ਕੀ ਸੁਣ, ਸਾਡੀ ਪਹਿਲੋਂ ਸੁਣ, ਤੁਹਾਡੀ ਕੀ ਸੁਣਨੀ ਆ? ਉਹ ਤੇ ਆਪ ਚਲਿਆ ਗਿਆ, ਹਨਾ? ਮਰਿਆਂ ਨੂੰ, ਪੱਥਰਾਂ ਨੂੰ ਪੂਜੀ ਜਾਣਗੇ।
ਇਹਦੇ ਨਾਲ ਕਿਸੇ ਇਨਸਾਨ ਨੂੰ ਕੋਈ ਲਾਭ ਹੋਣਾ ਨਹੀਂ ਹੋਣਾ। ਮੰਨੀਏ, ਸਹੀ ਢੰਗ ਨਾਲ ਮੰਨੀਏ ਤੇ ਸੱਚ ਨੂੰ ਜਾਣੀਏ। ਬਾਣੀ ਕਹਿ ਰਹੀ ਆ, ਰਾਹ ਸੱਚਾਈ ਤੇ ਯਿਸੂ ਮਸੀਹ ਕਹਿੰਦਾ ਜੀਵਨ ਕੌਣ ਆ? ਮੇਰੇ ਵਸੀਲੇ ਤੋਂ ਬਿਨਾਂ ਕਹਿੰਦਾ ਕੋਈ ਸਵਰਗ ਵਿੱਚ ਜਾ ਸਕਦਾ। ਸੱਚ ਦਾ ਦਰਵਾਜ਼ਾ ਯਿਸੂ ਹੈ ਤੇ ਸੱਚ ਵੀ ਯਿਸੂ ਹੈ। ਔਰ ਇਸ ਨੂੰ ਅੱਜ ਜਾਣਨ ਦੀ ਕੀ ਹੈ ਲੋੜ ਹੈ। ਸਭ ਬੋਲਾਂਗੇ ਹਾਲੇਲੂਇਆ। ਗੂੰਗਾ ਬੁੱਤ ਤੁਹਾਡੀ ਕਦੀ ਸੁਣੇਗਾ? ਉਹਨੂੰ ਕਹੋਗੇ ਨਾ ਉੱਠ ਉੱਠ, ਭੀੜ ਮੁਸੀਬਤ ਪੈ ਗਈ, ਚੱਲ ਆ ਚੱਲੀਏ, ਉਹਨੇ ਵਿਚਾਰੇ ਨੇ ਕੀ ਸੁਣਨਾ? ਮਾਫ ਕਰਿਓ, ਗੂੰਗੇ ਬੰਦੇ ਨੂੰ ਜਿੰਨੀਆਂ ਮਰਜ਼ੀ ਆਵਾਜ਼ਾਂ ਮਾਰੀ ਜਾਓ, ਗੂੰਗੇ ਬੋਲੇ ਬੰਦੇ ਨੂੰ ਜਿੰਨੀਆਂ ਮਰਜ਼ੀ ਆਵਾਜ਼ਾਂ ਮਾਰੀ ਜਾਓ, ਉਹਨੇ ਕੋਈ ਨਹੀਂ, ਆਪਣੇ ਆਪ ਹੀ ਸੁਣਨਾ ਹੀ ਨਹੀਂ ਉਹਨੇ। ਅੱਜ ਵੇਖੀਏ ਤਾਂ ਸਹੀ, ਜਿਹੜਾ ਲਟਕਾਇਆ, ਜਿਹੜਾ ਲੈ ਕੇ ਆਏ ਆ, ਜਿਹਦੀ ਕੀਮਤ ਖਰਚੀ ਆ, ਉਹਦਾ ਕੀ ਫਾਇਦਾ ਹੋਇਆ, ਕੀ ਲਾਭ ਹੋਇਆ? ਸਗੋਂ ਲਿਆਂਦਾ ਸੌ ਦੋ ਸੌ ਦਾ ਤੇ ਪੰਜ ਸੱਤ ਸੌ ਦੀਆਂ ਅਗਰਬੱਤੀਆਂ ਜੀ ਕਰੇ ਲਾ ਕੇ। ਕਈਆਂ ਰੱਬ ਹੀ ਕਾਲਾ ਕਰ ਛੱਡਿਆ ਭਈ ਅਗਰਬੱਤੀਆਂ ਲਾ ਲਾ ਕੇ, ਹਨਾ? ਅਗਰਬੱਤੀਆਂ ਲਾ ਲਾ ਕੇ ਕਈਆਂ ਕਾਲਾ ਹੀ ਕਰ ਛੱਡਿਆ ਤੇ ਮੁੜ ਕੇ ਧੋਂਦੇ ਆ। ਸੱਚ ਨੂੰ ਜਾਣੀਏ, ਪੱਥਰਾਂ ਨੂੰ ਪੂਜਣਾ ਹਟੀਏ। ਪੱਥਰ ਦਾ ਸ਼ੇਰ ਕਦੇ ਖਾ ਸਕਦਾ? ਪੱਥਰ ਦੀ ਗਾਂ ਕਦੇ ਦੁੱਧ ਦੇ ਸਕਦੀ? ਪੱਥਰ ਦਾ ਰੱਬ ਵੀ ਕਿਸੇ ਨੂੰ ਬਰਕਤ ਦੇ ਸਕਦਾ? ਨਹੀਂ ਦੇ ਸਕਦਾ। ਇਸ ਕਰਕੇ ਪਿਆਰਿਓ, ਜੇਕਰ ਪਰਮੇਸ਼ਰ ਵਸਦਾ ਤੇ ਜਿਉਂਦੇ ਇਨਸਾਨ ਵਿੱਚ ਵਸਦਾ। ਅੱਜ ਸਹੀ ਢੰਗ ਨਾਲ ਚੱਲੀਏ, ਰੱਬ ਬਰਕਤ ਦੇਵੇਗਾ। ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਪਿਆਰੇ, ਵਚਨ ਨੂੰ ਤੁਸੀਂ ਬੜੇ ਗੌਰ ਦੇ ਕੇ, ਧਿਆਨ ਦੇ ਕੇ ਸੁਣਿਆ ਹੈ ਔਰ ਇਸ ਵਚਨ ਨੂੰ ਆਪਣੇ ਹਿਰਦੇ ਵਿੱਚ ਲੈ ਕੇ ਵਸਾ ਲੈਣਾ ਹੈ। ਬਾਰ-ਬਾਰ ਇਹ ਪੜ੍ਹਨਾ ਹੈ, ਬਾਰ-ਬਾਰ ਇਸ ਇਹਨਾਂ ਆਇਤਾਂ ਨੂੰ, ਇਹ ਦ੍ਰਿਸ਼ਟਾਂਤ ਨੂੰ ਪੜ੍ਹਨਾ ਹੈ, ਸੁਣਨਾ ਹੈ ਵੀ ਵਾਕਿਆ ਇਹ ਪਰਮੇਸ਼ਰ ਜਿਹੜਾ ਜਿਉਂਦਾ ਕਿੱਥੇ ਆ। ਜਿਉਂਦੇ ਦੀ ਉਪਾਸਨਾ ਕਰਨੀ ਹੈ। ਇਹ ਪਰਮੇਸ਼ਰ ਦਾ ਪਾਕ ਔਰ ਪਵਿੱਤਰ ਕਲਾਮ ਹੈ। ਪੜ੍ਹੇ ਸੁਣੇ ਜਾਣ ਵਾਲਾ ਨੂੰ ਪਰਮੇਸ਼ਰ ਬਹੁਤ ਸਾਰੀ ਆਸ਼ੀਸ਼ ਔਰ ਬਰਕਤ ਦੇਵੇ। ਆਮੀਨ। ਸਾਰੀ ਸੰਗਤ ਨੂੰ ਰੱਬ ਦੀ ਆਸਾਂ ਦੇ ਵਿੱਚ ਪਿਆਰ ਕਰੇ।